ਦਿਸਾਵਰ ਪੰਦਾ। ਤਾਹੋ ਸੁਖ ਸੁਖਾਲੀ ਸੂਤੀ ਜਾ ਗੁਰ ਮਿਲ ਸੱਜਣ ਮੈਂ ਲੱਧਾ। ਪਉੜੀ। ਸਭੇ ਦੁਖ ਸੰਤਾਪ ਜਾਂ ਤੁਧ ਭੁੱਲੀਐ, ਜੇ ਕੀਚਨ ਲਾਖੇ ਉਪਾਵ ਤਾ ਕਹੀ ਨ ਘੁੱਲੀਐ। ਜਿਸਨੂੰ ਵਿਸਰੈ ਨਾਉ ਸੋ ਨਿਰਧਨ ਕਾਂਢੀਐ, ਜਿਸਨੂੰ ਵਿਸਰੈ ਨਾਉ ਸੋ ਜੂਨੀ ਹਾਂਡੀਐ। ਜਿਸ ਖਸਮ ਨ ਆਵੇ ਚਿੱਤ ਤਿਸ ਜਮ ਡੰਡ ਦੇ। ਜਿਸ ਖਸਮ ਨ ਆਵੇ ਚਿਤ ਰੋਗੀ ਸੇ ਗਣੇ। ਜਿਸ ਖਸਮ ਨ ਆਵੇ ਚਿਤ ਸੋ ਖਰੋ ਹੰਕਾਰੀਆ। ਸੋਈ ਦੁਹਿਲਾ ਜਗ ਜਿਨ ਨਾਉ ਵਿਸਾਰੀਆ। ਸਲੋਕ ਮਹੱਲਾ ਪੰਜਵਾਂ। ਤੈਂਡੀ ਬੰਦਸ ਮੈਂ ਕੋਈ ਨ ਡੀਠਾ, ਤੂੰ ਨਾਨਕ ਮਨ ਭਾਣਾ। ਕੋ ਲੁਕਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲੈ ਕੰਤ ਪਛਾਣਾ। ਮਹਲਾ ਪੰਜਵਾਂ। ਪਾਵ ਸੁਹਾਵੇ ਜਿਉ ਤਿਉ ਤਿਰ ਜੁਲਦੇ, ਸੀਸ ਸੁਹਾਵਾ ਚਰਣੀ ਮੁਖ ਸੁਹਾਵਾ। ਜਾ ਤੂੰ ਜਸ ਗਾਵੈ ਜੀਉ ਪਿਆ ਤਿਉ ਸ਼ਰਣੀ। ਪਉੜੀ। ਮਿਲ ਨਾਰੀ ਸਤ ਸੰਗ ਮੰਗਲ ਗਾਵੀਆ, ਕਰ ਕਾ ਹੁਆ ਬੰਧਾਨ ਬਹੁੜ ਨ ਧਾਵੀਆ। ਬਿਨਠੀ ਦੁਰਮਤ ਦੁਰਤ ਸੋਈ ਕੁੜਾਵੀਆ। ਸੀਲਵੰਤ ਪ੍ਰਧਾਨ ਹਿਰਦੈ ਸਚਾਵੀ, ਅੰਤਰ ਬਾਹਰ ਇਕ ਇਕ ਰਿਤਾਵੀਆ। ਮਨ ਦਰਸ਼ਨ ਕੀ ਪਿਆਸ ਚਰਨ ਦਸਾਵੀਆ। ਸੋਭਾ ਬਣੀ ਸਿਗਾਰ ਖਸਮ ਜਾ ਰਾਵੀਆ। ਮਿਲਿਆ ਏ ਸੰਜੋਗ ਜਾਂ ਤਿਸ ਭਾਵੀਆ। ਸ਼ਲੋਕ ਮਹੱਲਾ ਪੰਜਵਾਂ। ਹਬ ਗੁਣ ਤੈਡੇ ਨਾਨਕ ਜੀਉ ਮੈਂ ਕੋ ਥੀ ਮੈਂ, ਨਿਰਗੁਣ ਤੇ ਕਿਆ ਹੋਵੈ। ਤੂੰ ਜੀਵੜ ਦਾਤਾਰ ਨ ਕੋਈ ਜਾਚਕ ਸਦਾ ਜਾਚ ਹੋਵੈ। ਮਹੱਲਾ ਪੰਜਵਾਂ। ਦੇਹ ਛਿਜੰਦੜੀ ਉਣ ਮਝੂਣਾ, ਗੁਰ ਸੱਜਣ ਜੀਉ ਤਰਾਇਆ। ਹਬੇ ਸੁਖ ਸੋਹਿਲੜਾ ਸੁੱਤਾ, ਜੇਤਾ ਜਗ ਸਬਾਇਆ। ਪਉੜੀ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹੋ। ਨਿਹਚਲ ਚਵਰ ਛੱਤ ਜੋ ਭਾਵੈ ਪਾਰ ਬ੍ਰਹਮ ਸੋਈ ਸੱਚ ਨਿਆਉ। ਜੇ ਭਾਵੈ ਪਾਰ ਬ੍ਰਹਮ ਨਿਥਾਵੇ ਮਿਲੈ ਥਾਉ। ਜੋ ਕੀਨੀ ਕਰਤਾਰ ਸਾਈ ਭਲੀ ਗੱਲ, ਜਿਨੀ ਪਛਾਤਾ ਖਸਮ ਸੇ ਦਰਗਹਿ ਮੱਲ। ਸਹੀ ਤੇਰਾ ਫੁਰਮਾਨ ਕਿਨਾ ਨ ਫੇਰੀਐ, ਕਾਰਨ ਕਰਨ ਕਰੀਮ ਕੁਦਰਤ ਤੇਰੀਐ। ਸ਼ਲੋਕ ਮਹੱਲਾ ਪੰਜਵਾਂ। ਸੋਈ ਸੁਣੰਦੜੀ ਮੇਰਾ ਮਨ ਤਨ ਮੋਲਾ, ਨਾਮ ਜਪੰਦੜੀ ਲਾਲੀ ਪੰਧ ਜੁਲੰਦੜੀ। ਮੇਰਾ ਅੰਦਰ ਠੰਡਾ ਗੁਰ ਦਰਸ਼ਨ ਦੇਖ ਨਿਹਾਲੀ। ਮਹੱਲਾ ਪੰਜਵਾਂ। ਹਠ ਮਜਉ ਮੈਂ ਮਾਣਕ ਲੱਧਾ, ਮੂਲ ਨ ਕੀਧਾ ਮੈਂ ਕੋ। ਸਤਿਗੁਰ ਦਿੱਤਾ ਢੂੰਡ ਵਜਾਈ ਥੀਆ ਥਿੱਤਾ, ਜਨਮ ਪਦਾਰਥ ਨਾਨਕ ਜਿੱਤਾ। ਪਉੜੀ।
ਜਿਸ ਕੈ ਮਸਤਕ ਕਰਮ ਸੋਹੇ ਸੇਵਾ ਲਾਗਾ, ਤਿਸ ਗੁਰ ਮਿਲ ਕਮਲ ਪ੍ਰਗਾਸਿਆ ਸੋ ਅਨੰਦਨ ਜਾਗਾ। ਲਾਗਾ ਰੰਗ ਚਰਨਾਰਬਿੰਦ ਸਭ ਭਰਮ ਭਉ ਭਾਗਾ, ਆਤਮ ਜੀਤਾ ਗੁਰਮਤਿ ਅੰਗ ਜਤ ਭਾਗਾ। ਜਿਸੈ ਧਿਆਇਆ ਪਾਰਬ੍ਰਹਮ ਸੋ ਕਲ ਮੈ ਤਾਗਾ। ਸਾਧੂ ਸੰਗਤ ਨਿਰਮਲ 68 ਮਝ ਨਾਗਾ। ਜਿਸ ਪ੍ਰਭ ਮਿਲ ਆਪਣਾ ਸੋ ਪੁਰਖ ਸੁਭਾਗਾ। ਨਾਨਕ ਤਿਸ ਬਲਿਹਾਰਣੈ ਜੇ ਸੇ ਵਡਭਾਗਾ। ਸ਼ਲੋਕ ਮਹੱਲਾ ਪੰਜਵਾਂ। ਜਾਂ ਪਿਰ ਅੰਦਰ ਤਾਂ ਤਨ ਬਾਹਰ, ਜਾਂ ਪਿਰ ਬਾਹਰ ਤਾਂ ਤਨ ਮਾਹਰ। ਬਿਨ ਨਾਵੈ ਬਹੁ ਫੇਰ ਫਿਰਾਰ, ਸਤਿਗੁਰ ਸੰਗ ਦੇਖਾਇਆ ਜਾਹਰ। ਨਾਨਕ ਜਨ ਨਾਨਕ ਸੱਚੇ ਸੱਚ ਸਮਾਹਰ। ਮਹੱਲਾ ਪੰਜਵਾਂ। ਹਰ ਸਭ ਕਰਤਾ ਫਿਰਿਆ ਹਰ ਇਕ ਨ ਹੋਏ। ਨਾਨਕ ਜੇਤਾ ਹਰ ਜਗ ਉਧਰੈ ਵਿਰਲਾ ਬੂਝੈ ਕੋਇ। ਪਉੜੀ। ਵੱਡੀ ਹੂੰ ਵੱਡਾ ਭਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਨ ਜਾਵਨ ਕਰਤਬਾ। ਜੀ ਅੰਦਰ ਜੀਉ ਸਭ ਕਿਛ ਚਾਲਣਾ, ਸਭ ਤੇਰੈ ਵਸ ਤੇਰਾ ਕਰ ਪੱਲਾ। ਤੇਰੈ ਘਰ ਅਨੰਦ ਵਧਾਈ, ਤੁਧ ਘਰ ਮਾਣ ਮਹੱਤਾ। ਤੇ ਜਪਣਾ ਵਿਚਾਰੈ ਸਰਬ ਕਲਾ ਭਰਪੂਰ ਦੀਸੈ ਜਤ ਕਿਤਾ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸ਼ਲੋਕ ਮਹਲਾ ਪੰਜਵਾਂ। ਛਤਰੇ ਬਾਜ਼ਾਰ ਸੋਹਨ ਵਿੱਚ ਵਪਾਰੀਏ, ਵਖਰ ਹਿੱਕ ਅਪਾਰ। ਨਾਨਕ ਖੱਟੇ ਸੋ ਧਣੀ। ਮਹੱਲਾ ਪੰਜਵਾਂ। ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ। ਜਿਨਿ ਰਚਨ ਰਚਾਇਆ ਤਿਸੀ ਮਾਹਿ ਸਮਾਏ। ਪਉੜੀ। ਸਫਲ ਓ ਬਿਰਖ ਸੁਹਾਵਣਾ ਹਰ, ਸਫਲ ਮਰਿਤਾ ਮਨ ਲੋਚੈ। ਊਨਾ ਮਿਲਣ ਕੋ ਕਿਉ ਵੰਝੈ ਕੀਤਾ। ਵਰਨਾ ਚਿਹਨਾ ਬਾਰਗਮ ਜੀਤਾ, ਪਿਆਰਾ ਜੀ ਕਾ ਜੋ ਖਿਲੈ ਭੀਤਾ। ਸੇਵਾ ਕਰੀ ਤੁਸਾੜੀਆ ਮੈਂ ਦੱਸੋ ਜੀਤਾ। gurbani ਪੰਜਾ ਵਾਰਣੈ ਬਲੇ ਬਲ ਕੀਤਾ। ਦਾਸਨ ਸੰਤ ਪਿਆਰਿਆ ਸੁਣੋ ਲੈ ਚੀਤਾ। ਜਿਸ ਲਿਖਿਆ ਨਾਨਕ ਦਾਸ ਤਿਸ ਨਾਮ ਅੰਮ੍ਰਿਤ ਸਤਿਗੁਰ ਦਿੱਤਾ। ਸ਼ਲੋਕ ਮਹੱਲਾ ਪੰਜਵਾਂ। ਕਬੀਰ ਧਰਤੀ ਸਾਧ ਕੀ ਤਸਕਰ ਬੈਸਹਿ ਗਾਹੇ, ਧਰਤੀ ਭਾਰ ਨ ਵਿਆਪੀ ਉਨ ਕੋ ਲਾਹੂ ਲਾਹੇ। ਮਹੱਲਾ ਪੰਜਵਾਂ। ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤਬ ਪੂਛੇ ਧਰਮ ਰਾਏ। ਪਉੜੀ। ਵੱਡੇ ਆਪੇ ਹੀ ਵੱਡ ਪਰਵਾਰ ਆਪੇ ਕਤੀ, ਆਪਣੀ ਕੀਮਤ ਆਪ ਆਪੇ ਹੀ ਜਾਤੀਆ। ਸਭ ਕੁਝ ਆਪੇ ਆਪ ਆਪ ਉਪੰਨਿਆ, ਆਪਣਾ ਕੀਤਾ ਆਪ ਆਪ ਵਰਣਿਆ। ਧੰਨ ਸੋ ਤੇਰਾ ਥਾਨ ਜਿੱਥੈ ਤੂੰ ਬੁੱਠਾ। ਧੰਨ ਸੋ ਤੇਰੇ ਭਗਤ ਜਿਨੀ ਸੱਚ ਤੂੰ ਡਿਠਾ। ਜਿਸ ਨੂੰ ਤੇਰੀ ਦਇਆ ਸਲਾਹੇ ਸੋਇ ਤੁਧ, ਜਿਸ ਗੁਰ ਭੇਟੇ ਨਾਨਕਾ ਨਿਰਮਲ ਸੋਈ ਸੁਧ। ਸ਼ਲੋਕ ਮਹੱਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਨਰ ਪੀਰ ਨਿਵਾਜੈ ਤਿਨ ਅੰਚ ਨ ਲਾਗ। ਮਹੱਲਾ ਪੰਜਵਾਂ।
ਫਰੀਦਾ ਅਮਰ ਸੁਹਾਵੜੀ ਸੰਗ ਸੁਵੰਨੜੀ ਦੇਹ ਵਿਰਲੇ ਕਈ ਪਾਈਅਨ ਜਿਨਾ ਪਿਆਰਾ ਨੇਹ। ਪਉੜੀ। ਜਪ ਤਪ ਸੰਜਮ ਦਇਆ ਧਰਮ ਜੇ ਦੇ ਸੋ ਪਾਏ। ਤਿਸ ਬੁਝਾਇ ਅਗਨਿ ਸੋ ਨਾਮ ਧਿਆਇ। ਅੰਤਰ ਜਾਮਿ ਅਗੰਮ ਪੁਰਖ ਇਕ ਦ੍ਰਿਸ਼ਟ ਦਿਖਾਏ। ਸਾਧ ਸੰਗਤ ਕੈ ਆਸਰੈ ਪ੍ਰਭ ਸੋ ਰੰਗ ਲਾਏ। ਅਵਗਣ ਕਢ ਮੁਖ ਉਜਲੈ ਹਰਿ ਨਾਮ ਤਰਾਏ। ਜਨਮ ਮਰਨ ਭਉ ਕਾਟਿਓ ਨ ਬਿਰ ਜੋਨ ਨ ਪਾਏ। ਅੰਧਕੂਪ ਤੇ ਕਾਢ ਲੜ ਆਪ ਫੜਾਏ। ਨਾਨਕ ਬਖਸ਼ ਮਿਲਾਏ ਨ ਰਖੇ ਹੜ ਲਾਏ। ਸ਼ਲੋਕ ਮਹੱਲਾ ਪੰਜਵਾਂ। ਮੁਹੱਬਤ ਜਿਸ ਖੁਦਾਈ ਦੀ ਰਤਾ ਰੰਗ ਚਲੂਲ। ਨਾਨਕ ਵਿਰਲੇ ਪਾਈਐ ਤਿਸ ਜਨ ਕੀਮ ਨ ਮੂਲ। ਮਹੱਲਾ ਪੰਜਵਾਂ। ਅੰਦਰ ਵੇਦਾ ਸਚ ਨਾਏ ਬਾਹਰ ਭੀ ਸਚ ਡਿਠੋਮ। ਨਾਨਕ ਰਵਿਆ ਹੱਬ ਥਾਏ ਵਣ ਤ੍ਰਿਣ ਤ੍ਰਿਭੁਵਨ ਰੋਮ। ਪਉੜੀ। ਆਪੇ ਕੀਤੋ ਰਚਨ ਆਪੇ ਹੀ ਰਤਿ ਆਪੇ ਹੋਇਓ। ਇਕ ਆਪੇ ਬੋ ਭੱਤੇ ਆਪੇ ਸਭਨਾ ਮੰਝ ਆਪੇ ਬਾਹਰ ਆਪੇ ਜਾਣੈ ਦੂਰ ਆਪੇ ਜਾਹਰਾ। ਆਪੇ ਹੋਵਤ ਗੁਪਤ ਆਪੇ ਪ੍ਰਗਟੀਐ ਕੀਮਤ ਕਿਸੈ ਨ ਪਾਏ ਤੇਰੀ ਥੱਟੀਐ। ਗਹਿਰ ਗੰਭੀਰ ਥਾਉ ਅਪਾਰ ਗਣਤ ਤੂੰ ਨਾਨਕ ਵਰਤੈ ਏਕੋ ਇੱਕ ਤੂੰ ਸੁਧ। ਰਾਮ ਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ ਲੂਮ ਆਖੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਇ ਜੋ ਖੀਵਦੈ। ਦੇ ਗੁਨਾ ਸਤ ਭੈਣ ਭਰਾਵ ਹੈ ਪਾਰੰਗਤ ਦਾਨ ਪੜੀਵਦੈ। ਨਾਨਕ ਰਾਜ ਚਲਾਇਆ ਸਚ ਕੋਟ ਸਤਾਣੀ ਨੀਵਦੈ। ਲਹਿਣੇ ਧਰੀ ਉਨ ਛਤ ਸਿਰ ਕਰ ਸਿਫਤ ਅੰਮ੍ਰਿਤ ਪੀਵਦੈ। ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਇ ਜੀਂਦੈ। ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਵੰਦੈ। ਸਹਿ ਟਿਕਾ ਦੇ ਤੋਸ ਜੀਵੰਦੈ ਲੈਣੇ ਦੀ ਫੇਰਾਈਐ। ਨਾਨਕ ਦੋਈ ਖੱਟੀਐ ਜੋਤ ਓਹਾ ਜੁਗਤ ਸਾਈ। ਸਹਿ ਕਾਇਆ ਫੇਰ ਪਲਟੀਐ ਝੂਲੈ ਸੋ ਛਤ ਨਿਰੰਜਨੀ। ਮੱਲੇ ਤਖਤ ਬੈਠਾ ਗੁਰ ਹਟੀਐ ਕਰੈ ਜੈ ਗੁਰ ਫਰਮਾਇਆ ਅਸਲ ਜੋਗ ਲੂਣੀ ਚੱਟੀਐ। ਲੰਗਰ ਚੱਲੈ ਗੁਰ ਸ਼ਬਦ ਤੋਟ ਨ ਆਵੈ ਖੱਟੀਐ। ਖਰਚੇ ਦਿੱਤ ਖਸਮ ਦੀ ਆਵ ਖੰਦੀ ਖਰਦ ਬਟੀਐ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸੱਚ ਜੈ ਗੁਰ ਫਰਮਾਇਆ ਕੋ ਇਦੂ ਬੋਲੋ ਹਟੀਐ। ਪੁੱਤਰੀ ਕਵਲ ਨੈ ਪਾਲਿਓ ਕਰ ਪੀਰੋ ਕੰਨ ਮੂੰਹ ਰਟੀਐ। ਦਿਲ ਖੋਟੇ ਆਕੀ ਫਿਰਨ ਬਨ ਪਾਰੋ ਚੈਨ ਛੱਟੀਐ। ਜਿਨ ਆਖੀ ਸੋਈ ਕਰੇ ਜਿਨ ਕੀਤੀ ਤਿੰਨੈ ਥੱਟੀਐ।
ਕਵਣ ਹਾਰੇ ਗਨ ਵਟਈਐ ਜਨ ਕੀਤੀ ਸੋ ਮੰਨਣਾ ਕੋ ਸਾਲ ਜਿਵਾਹੇ ਸਾਲੀ। ਧਰਮ ਰਾਏ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ। ਸਤਿਗੁਰ ਆਖੈ ਸੱਚਾ ਕਰੇ ਸਾ ਬਾਤ ਹੋਵੈ ਦਰਹਾਲੀ। ਗੁਰੂ ਅੰਗਦ ਦੀ ਦੋਹੀ ਫਰੀ ਸੱਚ ਕਰਤੈ ਬੰਦ ਬਹਾਲੀ। ਨਾਨਕ ਕਾਇਆ ਪਲਟ ਕਰ ਮਲ ਤਖਤ ਬੈਠਾ ਸੈ ਡਾਲੀ। ਦਰ ਸੇਵਿ ਉਮਤ ਖੜੀ ਮਸਕਲੇ ਹੋਏ ਜੰਗਾਲੀ। ਦਰ ਦਰਵੇਸ਼ ਖਸਮ ਦੈ ਨਾਏ ਸੱਚੈ ਬਾਣੀ ਲਾਲੀ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਰਤਾਲੀ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਗੁਰ ਸਿੱਖਾਂ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ। ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ। ਮਾਤਾ ਖੀਵੀ ਸਾਹੋ ਸੋਏ ਜਿਨ ਗੋਇ ਉਠਾਲੀ। ਹੋਰਿਓ ਗੰਗ ਵਹਾਈਐ ਦੁਨੀਆਈ ਆਖੈ ਕਹਿ ਕਿਉਨ। ਨਾਨਕ ਈਸਰ ਜਗਨਾਥ ਉਚ ਹਦੀ ਵੈਣ ਵਿਰਕਿਓਨ। ਮਾਧਾਣਾ ਪ੍ਰਭਤ ਕਰ ਨੇਤਰ ਸ਼ਬਦ ਰਿੜਕਿਓਨ। 14 ਰਤਨ ਅਨੇਕਾਂ ਲਿਨ ਕਰਾਵਾ ਗਵਣ ਚਿਲਕਿਓਨ। ਕੁਦਰਤ ਹੈ ਵੇਖਾਲੀਅਨ ਜਿਨੈਵੜ ਪਿੰਡ ਠਿਣਕਿਓਨ। ਲਹਿਣੇ ਧਰਿਓਨ ਛਤਰ ਸਿਰਸ ਮਾਨ ਕਿਆੜਾ ਛਿਕਿਓਨ। ਜੋਤ ਸਮਾਣੀ ਜੋਤ ਮਾਹਿਆ ਪਾਪੈ ਸੇਤੀ ਮੇਨ। ਸਿੱਖਾਂ ਪੁੱਤਰਾ ਕੁਖ ਕੈ ਸਮੁ ਸੁਧੋ ਸਤਾ ਲਹਿਣਾ ਕਿਓਨ। ਫੇਰ ਵਸਾਇਆ ਫਿਰਵਾਨ ਸਤਿਗੁਰ ਖਡੂਰ। ਜਪ ਤਪ ਸੰਜਮ ਨਾਲ ਤੁਧ ਹੁਰ ਮੁਚ ਗਰੂਰ। ਲੱਭ ਬਿਨਾ ਹੇ ਮਾਨਸਾ ਜੋ ਪਾਣੀ ਬੂਰ। ਵਰੀਐ ਜਿਤ ਸੁਹਾਥ ਨ ਲੱਭਈ ਤੋ ਠਰੂਰ। ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਸੋ ਕਰੇ ਜੋ ਵੰਜੈ ਚੂਰ। ਨੇੜੇ ਦਿਸੈ ਮਾਤ ਲੋਕ ਤੁਧ ਸੂਝੈ ਦੂਰ। ਫੇਰ ਵਸਾਇਆ ਫਰਿਆਣ ਸਤਿਗੁਰ ਖਡੂਰ। ਸੋ ਟੀਕਾ ਸੋ ਬਹਿਣਾ ਸੋਈ ਦੀਬਾਣ। ਪੀਓ ਦਾਦੇ ਜਿਹੇ ਵਿਆਹ ਪੋਤਾ ਪ੍ਰਮਾਣ। ਜਿਨ ਬਾਸਕ ਨੇਤਰੈ ਘੱਤਿਆ ਕਰ ਨੇਹੀ ਤਾਣ। ਜਿਨ ਸਮੁੰਦਰ ਵਿਰੋਲਿਆ ਕਰ ਮੇਰ ਮਧਾਨ। 14 ਰਤਨ ਅਨੇਕਾ ਲੈਣ ਕੀਤੋ ਨ ਚਾਨਾਣ। ਘੋੜਾ ਕੀਤੋ ਸਹਿਜ ਦਾ ਜਤ ਕੀਓ ਪਲਾਣ। ਧਨਖ ਚੜਾਇਓ ਸਤ ਦਾ ਜਹੰਦਾ ਬਾਣ। ਕਲ ਵਿੱਚ ਤੂੰ ਅੰਧਾਰ ਸਾ ਚੜਿਆ ਰਹਿ ਭਾਣ। ਸਤੋ ਖੇਤ ਜਮਾਇਓ ਸਤੋ ਛਾਮਾਣ। ਨਿਤ ਰਸੋਈ ਤੇਰੀ ਘਿਓ ਮੈਦਾ ਖਾਣ। ਚਾਰੇ ਕੁੰਡਾਂ ਸੂਝਿਓਸ ਮਨ ਮੈਂ ਸ਼ਬਦ ਪ੍ਰਮਾਣ। ਆਵਾ ਗਵਣਾ ਨਿਵਾਰਿਓ ਕਰ ਨਦਰ ਨਿਸ਼ਾਨ।
ਹਉ ਤਰਿਆ ਤਾਰ ਲੈ ਸੋ ਪੁਰਖ ਸੋ ਜਾਣ, ਝੱਖੜ ਪਉ ਨ ਡੋਲੀ ਪਰਬਤ ਮੇਰਾਣ। ਜਾਣੈ ਬਿਰਥਾ ਜੀ ਕੀ ਜਾਣੀ ਹੂੰ ਜਾਣ। ਕਿਆ ਸਾਲਾਹੀ ਸੱਚੇ ਪਾਤਸ਼ਾਹ, ਜਾਂ ਤੂੰ ਸੁਘੜ ਸੁਜਾਨ। ਦਾਨ ਜੈਸਾ ਤੁਰ ਪਾਵਸੀ ਸੋ ਸੱਤੇ ਦਾਨ। ਨਾਰੰਗ ਹੰਦਾ ਛਤਰ ਸਿਰ ਉਮਤ ਹੈਰਾਨ। ਸੋ ਟੇਕਾ ਸੋ ਬਹਿਣਾ ਸੋਈ ਦੀਵਾਨ। ਪੀਓ ਦਾਦੇ ਜੀਵਿਆ ਪੁੱਤਾ ਪ੍ਰਮਾਣ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਸਿੱਖੀ ਅਤੈ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਅਟੱਲ ਅਥਾਹੁ ਅਤੋਲ ਤੂੰ ਤੇਰਾ ਅੰਤਰ ਨ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਉ ਕਰ ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਸਭ ਪਰਵਾਰਿਆ। ਤਨ ਸੋ ਤੇਰਾ ਥਾਨ ਐਸਾ ਤੇਰਾ ਆਪੈ ਸਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅੰਮ੍ਰਿਤ ਤੂੰ ਵਿਚਾਰਿਆ। ਗੁਰ ਡਿਠਾ ਤਾ ਮਨ ਸਾਧਾਰਿਆ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ। ਆਪੀ ਨੇ ਆਪ ਸਾਜੋ ਆਪੇ ਥੰਮ ਖਲੋਆ। ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਆ। ਸਭ ਮਮਤਾ ਆਵਣੈ ਜਾਵਣੀ ਆਪੇ ਨਵਾਂ ਨਿਰੋਆ। ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਵੈ ਚੰਦੋ। ਅੱਗ ਬਣਹੁ ਤੇ ਅਥ ਬਣਹੁ ਚਉ ਚੱਕੀ ਕੀ ਨ ਲੋਆ। ਜਿਨੀ ਗੁਰੂ ਨਾ ਸੇਵਿਓ ਮਨਮੁਖਾ ਪਿਆ ਮੋਆ। ਦੂਣੀ ਚਉਣੀ ਕਰਾਮਾਤ ਸੱਚੇ ਦਾ ਸੱਚਾ ਢੋਆ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ। ਰਾਮ ਕਲੀ ਬਾਣੀ ਭਗਤਾਂ ਕੀ ਕਬੀਰ ਜੀਵ ਕੋ ਸਤਿਗੁਰ ਪ੍ਰਸਾਦ। ਕਾਇਆ ਕਲਾਲਨ ਲਾਹਨ ਮੇਲੋ ਗੁਰ ਕਾ ਸ਼ਬਦ ਗੁੜ ਕੀਨ ਰੇ। ਤ੍ਰਿਸ਼ਨਾ ਕਾਮ ਕ੍ਰੋਧ ਮਦ ਮਤਸਰ ਕਾਟ ਕਾਟ ਕਸ ਦੀਨ ਰੇ। ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ ਜਾ ਕੋ ਜਪ ਤਪ ਦਿਓ ਦਲਾਲੀ ਰੇ। ਇਕ ਬੂੰਦ ਪਰ ਮਨ ਤਨ ਦੇਵੋ ਜੋ ਮਦ ਦੇ ਕਲਾਲੀ ਰੇ। ਰਹਾਉ। ਪਵਨ ਚਤੁਰਦਸ ਪਾਠੀ ਕੀਨੀ ਬ੍ਰਹਮ ਅਗਨ ਤਨ ਜਾਰੀ ਰੇ। ਮੁੰਦਰਾ ਮਦਗ ਸਹਿਜ ਧੁਨ ਲਾਗੇ ਸੁਖ ਮਨ ਪੋਚਨ ਹਾਰੀ ਰੇ। ਤੀਰਥ ਵਰਤ ਨੇਮ ਸੁਚ ਸੰਜਮ ਰਵ ਸਸ ਗਹਿ ਦਿਓ ਰੇ। ਸੁਰਤ ਪਿਆਲ ਸੁਧਾ ਰਸ ਅੰਮ੍ਰਿਤ ਇਹੋ ਮਹਾਰਸ ਪੀਓ ਰੇ। ਨੀਚਰ ਧਾਰ ਚੁਅਤ ਨਿਰਮਲ ਰਸ ਬਨੁਆ ਰਾਤੋ ਰੇ। ਕਹਿ ਕਬੀਰ ਸਗਲੇ ਮਦ ਛੂਛੇ ਇਹੈ ਮਹਾਰਸ ਸਾਚੋ ਰੇ। ਗੁਰ ਕਰ ਗਿਆਨ ਧਿਆਨ ਕਰ ਮਹੁਆ ਭਉ ਪਾਠੀ ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਪਾਠੀ ਮਨ ਧਾਰਾ। ਸੁਖ ਮਨ ਨਾਰੀ ਸਹਿਜ ਸਮਾਨੀ, ਪੀਵੈ ਪੀਵਨਹਾਰਾ। ਵਧੂ ਮੇਰਾ ਮਨ ਮਤਵਾਰਾ, ਮਦ ਚੜਾ ਮਦਨ ਰਸ ਚਾਖਿਆ, ਤ੍ਰੈ ਭਵਨ ਭਇਆ ਉਜਿਆਰਾ। ਰਹਾਉ। ਦੋਇ ਪੁਰ ਜੋਰ ਰਸਾਈ, ਪਾਠੀ ਪੀਓ ਮਹਾਰਸ ਪਾਰੀ। ਕਾਮ ਕ੍ਰੋਧ ਦੋਇ ਕੀਏ ਚਲੇ, ਤਾ ਛੂਟ ਗਈ ਸੰਸਾਰੀ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ, ਸਤਿਗੁਰ ਤੇ ਸੁਧ ਪਾਈ। ਦਾਸ ਕਬੀਰ ਦਾਸ ਮਧਮਾ, ਤਾ ਚੁਕਨੇ ਕਬਹੂੰ ਜਾਈ। ਤੁਮਿਰੋ ਮੇਰੇ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੁਹੀ ਤੁਹੀ, ਹਮ ਤੁਇ ਪ੍ਰਸਾਦ ਸੁਖੀ ਸਦ ਹੀ। ਰਹਾਉ। ਤੋਰੇ ਭਰੋਸੇ ਮਗਹਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਹਰ ਪਇਓ, ਫੁਨ ਕਾਸੀ ਬਸਿਆਈ। ਜੈਸਾ ਮਗਹਰ ਤੈਸੀ ਕਾਸੀ, ਹਮ ਕੈ ਕਰ ਜਾਨੀ। ਹਮ ਨਿਰਤਨ ਜੋ ਤਨ ਪਾਇਆ, ਮਰਤੇ ਫੂਟ ਗੁਮਾਨੀ। ਕਰੇ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਨ ਕੋ ਨਾਹੀ। ਅਜੈ ਸੋ ਚੋਬ ਕੋ ਬਿਲਲ ਬਿਲਾਤੇ, ਨਰਕੇ ਘੋਰ ਪਚਾਹੀ। ਕਵਨ ਨਰਕ ਕਿਆ ਸੁਰਗ ਵਿਚਾਰ, ਸੰਤਨ ਦੂਰਾਤੇ। ਹਮ ਕਾਹੂ ਕੀ ਕਾਨ ਨਾ ਕਢਤੇ, ਆਪਣੇ ਗੁਰ ਪ੍ਰਸਾਦੇ। ਅਬ ਤਿਉ ਜਾਏ ਚਢੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ। RAM Kabira ਏਕ ਭਏ ਹੈ, ਕੋਇ ਨ ਸਕੈ ਪਛਾਨੀ। ਸੰਤਾ ਮਾਨੋ ਦੂਤ ਨਾਨੋ ਕੁਟਵਾਰੀ ਮੇਰੀ। ਦਿਨਸ ਰੈਨ ਤੇਰੇ ਪਾਵ ਪਲੋਸੋ, ਕੇਸ ਚਵਰ ਕਰ ਫੇਰੀ। ਹਮ ਕੂਕਰ ਤੇਰੇ ਦਰਬਾਰ, ਭਉ ਕੇ ਆਗੈ ਬਦਨ ਪਸਾਰ। ਰਹਾਉ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੁਮ ਮਿਟਿਆ ਨ ਜਾਈ। ਤੇਰੇ ਦੁਆਰੈ ਸਜ ਤੁਨ ਕੀ, ਮਾਥੈ ਮੇਰੇ ਦਗਾਈ। ਦਾਗੇ ਹੋਏ ਸੁਰਨ ਮੈਂ ਜੂਝੈ, ਬਿਨ ਦਾਗੇ ਭਗ ਜਾਈ। ਸਾਧੂ ਹੋਏ ਸੋ ਭਗਤ ਪਛਾਨੈ, ਹਰ ਲੇਖ ਜਾਣੈ ਪਾਈ। ਕੋਠਰੀ ਮੈਂ ਕੋਠਰੀ, ਪਰਮ ਕੋਠੀ ਵਿਚਾਰ। ਗੁਰ ਦੀਨੀ ਬਸਤ ਕਬੀਰ ਕੋ, ਲਿਓ ਬਸਤ ਸਮਾਰ। ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਅੰਮ੍ਰਿਤ ਰਸ ਜਿਨ ਪਾਇਆ, ਥਿਰ ਤਾ ਕਾ ਸੁਹਾਗ।
ਜਹ ਮੁਖ ਵੇਦ ਗਾਇਤਰੀ ਨਿਕਸੈ, ਸੋ ਕਿਉ ਬ੍ਰਾਹਮਨ ਬਿਸਰ ਕਰੈ। ਜਾ ਕੈ ਪਾਏ ਜਗਤ ਸਭ ਲਾਗੈ, ਸੋ ਕਿਉ ਪੰਡਤ ਹਰ ਨ ਕਹੈ। ਕਾਹੇ ਮੇਰੇ ਬਾਮਨ ਹਰ ਨਾ ਕਹੇ, ਰਾਮ ਨ ਬੋਲੇ ਪਾਂਡੇ ਦੋਜਕ ਪਰੈ। ਰਹਾਉ। ਆਪਨ ਊਚ ਨੀਚ ਕਰ ਭੋਜਨ, ਹਠੇ ਕਰਮ ਕਰ ਉਦਰ ਭਰੈ। ਚੌਦਸ ਮਾਵਸ ਰਚ ਰਚ ਮੰਗੈ, ਕਰ ਦੀਪਕ ਲੈ ਕੂਪ ਪ੍ਰਹੈ। ਤੂੰ ਬ੍ਰਾਹਮਨ ਮੈਂ ਕਾਸਿਕ ਜੁਲਾਹਾ, ਮੋਹਿ ਤੋਹਿ ਬਰਾਬਰੀ ਕੈਸੇ ਕੈ ਬੁਨ ਹੈ ਹਮਰੀ। ਰਾਮ ਨਾਮ ਕਹਿ ਉਬਰੀ, ਵੇਦ ਪਰੋਸੇ ਪਾਂਡੇ ਡੂਬ ਮਰੈ। ਤਰਵਰ ਏਕ ਅਨੰਤ ਡਾਰ ਸਾਖਾ, ਪੁਹਪ ਪੱਤਰ ਰਸ ਭਰੀਆ। ਇਹ ਅੰਮ੍ਰਿਤ ਕੀ ਬਾੜੀ ਹੈ ਰੇ, ਤਿਨ ਹਰ ਪੂਰੈ ਕਰੀਆ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਰਾਮ ਪ੍ਰਗਾਸਾ, ਗੁਰਮੁਖ ਵਿਰਲੇ ਜਾਣੀ। ਰਹਾਉ। ਭਵਨ ਏਕ ਪੁਹਪ ਰਸ ਬੇਧਾ, ਬਾਰਹ ਲੇ ਉਰ ਧਰਿਆ। ਸੋ ਰਹਿ ਮਧੇ ਪਵਨ ਚਕੋਰਿਆ, ਕਾਸੇ ਹਰ ਫਰਿਆ। ਸਹਿਜ ਸੁਨੇ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ। ਕਹੈ ਕਬੀਰ ਹਉ ਤਾ ਕਾ ਸੇਵਕ, ਜਿਨੋ ਬਿਰਵਾ ਦੇਖਿਆ। ਮੁੰਦਰਾ ਮੋਹਨ ਦਿਆ ਕਰ ਝੋਲੀ, ਪੱਤਰ ਕਾ ਕਰੋ ਵਿਚਾਰ ਰੇ। ਖਿੰਤਾ ਇਹੋ ਤਨ ਸੀਵੋ ਆਪਣਾ, ਨਾਮ ਕਰੋ ਆਧਾਰ ਰੇ। ਐਸਾ ਜੋਗ ਕਮਾਵੋ ਜੋਗੀ, ਜਪ ਤਪ ਸੰਜਮ ਗੁਰਮੁਖ ਭੋਗੀ। ਰਹਾਉ। ਬੁੱਧ ਬਿਭੂਤ ਚੜਾਉ ਆਪਣੀ ਸਿੰਘੀ ਸੁਰਤ ਮਿਲਾਈ। ਕਰ ਬੈਰਾਗ ਫਿਰੋ ਤਨ ਨਗਰੀ, ਮਨ ਕੀ ਕਿੰਗਰੀ ਬਜਾਈ। ਪੰਚ ਤਤ ਲੈ ਹਿਰਦੈ ਰਾਖੋ, ਰਹਿ ਨਿਰਾਲਮ ਤਾਣੀ। ਕਹਿਤ ਕਬੀਰ ਸੁਨੋ ਰੇ ਸੰਤੋ, ਧਰਮ ਦਇਆ ਕਰ ਬਾਣੀ। ਕਵਨ ਜੇ ਜਗ ਭੀਤਰ, ਜਨਮ ਕਵਨ ਫਲ ਪਾਇਆ। ਪਵਨ ਨਿਧ ਤਰਨ ਤਰਨ ਚਿੰਤਾ ਮਨਿਕ, ਨਿਮਖ ਨ ਇਹੋ ਮਨ ਲਾਇਆ। ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾਦੀਆ। ਤਿਸ ਕੀ ਭਾਉ ਭਗਤ ਨਹੀਂ ਸਾਧੀ। ਰਹਾਉ। ਪਰ ਧਨ ਪਰ ਤਨ ਪਰ ਤੀ ਨਿੰਦਾ, ਪਰ ਅਪਵਾਦ ਨ ਛੂਟੈ। ਆਵਾਗਵਨ ਹੋਤ ਹੈ ਫੁਨ ਫਨਿਓ ਪ੍ਰਸੰਗ ਨ ਤੂਟੈ। ਜਹ ਕਰ ਕਥਾ ਹੋਤ ਹਰ ਸੰਤਨ ਕੈ ਨਿਮਖ ਨ ਕੀਨੋ ਮੈਂ ਮੇਰਾ। ਲੰਪਟ ਚੋਰ ਦੂਤ ਮਤਵਾਰੇ ਤਿਨ ਸੰਗ ਸਦਾ ਬਸੇਰਾ। ਕਾਮ ਕ੍ਰੋਧ ਮਾਇਆ ਮਦ ਮਤਸਰ ਸੰਪੈ ਮੋਹ ਮਾਹੀ। ਦਇਆ ਧਰਮ ਅਰ ਗੁਰ ਕੀ ਸੇਵਾਏ ਸੁਪਨੰਤਰ ਨਾਹੀ। Waheguru ji ka Khalsa, Waheguru Ji ki fateh।